ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਟੌਪਿਕ ਹੈ ਜੀ ਆਪਣਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਪੰਜਾਬ ਹਿਸਟਰੀ ਨਾਲ ਸੰਬੰਧਿਤ ਟੌਪਿਕ ਗੁਰੂ ਤੇਗ ਬਹਾਦਰ ਜੀ। ਉਹਨਾਂ ਦੇ ਜਿਹੜਾ ਆਪਣਾ ਟੌਪਿਕ ਚੱਲ ਰਿਹਾ ਸੀ, ਉਹਦੇ ਵਿੱਚੋਂ ਆਪਾਂ ਜਿਹੜੇ MCQ ਕਰਾਂਗੇ ਜੀ ਆਪਾਂ ਸ਼ਾਰਟ ਸ਼ਾਰਟ ਕੁਐਸਚਨ, ਜਿਹੜਾ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣਗੇ। ਉਸ ਟੌਪਿਕ ਨਾਲ ਰਿਲੇਟਡ ਜਿਹੜਾ ਆਪਾਂ ਸ਼ਾਰਟ ਕੁਐਸਚਨ ਕੱਢੇ ਜੀ, ਉਹਨਾਂ ਵਿੱਚੋਂ ਸਟਾਰਟ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸੀਗੇ ਜੀ? ਇਹ ਸਿੱਖਾਂ ਦੇ ਨੌਵੇਂ ਗੁਰੂ ਸੀਗੇ, ਨੌਵੇਂ ਗੁਰੂ ਸੀਗੇ। ਇਹਨਾਂ ਦਾ ਜਨਮ 1 ਅਪ੍ਰੈਲ 1621 ਈਸਵੀ ਵਿੱਚ ਕਿੱਥੇ ਹੋਇਆ ਸੀਗਾ ਜੀ? ਅੰਮ੍ਰਿਤਸਰ ਵਿੱਚ ਹੋਇਆ ਸੀਗਾ। ਇਹਨਾਂ ਦੇ ਪਿਤਾ ਸੀਗੇ ਜੀ ਗੁਰੂ ਹਰਗੋਬਿੰਦ ਜੀ ਸੀਗੇ ਜੀ ਅਤੇ ਮਾਤਾ ਇਹਨਾਂ ਦੀ ਬੀਬੀ ਨਾਨਕੀ ਜੀ ਸੀਗੇ ਜੀ। ਪਹਿਲਾਂ ਆਪਾਂ ਇਹਨਾਂ ਟੌਪਿਕਾਂ ਬਾਰੇ ਵਿਸਥਾਰ ਸਹਿਤ ਚਰਚਾ ਕੀਤੀ ਸੀ। ਹੁਣ ਆਪਾਂ ਉਹਨਾਂ ਵਿੱਚੋਂ ਸ਼ਾਰਟ ਸ਼ਾਰਟ ਜਿਹੜੇ ਕੁਐਸਚਨ ਆਪਾਂ ਉਹ ਉਹਨਾਂ ਬਾਰੇ ਪੜ੍ਹਾਂਗੇ ਜੀ, ਜੋ ਆਪਾਂ ਸ਼ਾਰਟ ਕੁਐਸਚਨ ਉਹਦੇ ਵਿੱਚੋਂ ਬਣਦੇ ਸੀਗੇ ਉਸ ਟੌਪਿਕ ਵਿੱਚੋਂ। ਨੈਕਸਟ ਆਪਣਾ ਅਗਲਾ ਕੁਐਸਚਨ ਹੈ ਜੀ, ਇਹਨਾਂ ਦਾ ਬਚਪਨ ਦਾ ਕੀ ਨਾਮ ਸੀਗਾ ਜੀ? ਹਾਂਜੀ, ਇਹਨਾਂ ਦਾ ਬਚਪਨ ਦਾ ਗੁਰੂ ਤੇਗ ਬਹਾਦਰ ਜੀ ਦਾ ਨਾਮ ਤਿਆਗਮੱਲ ਸੀਗਾ। ਇਹਨਾਂ ਦੀ ਪਤਨੀ ਸੀਗੀ ਜੀ ਮਾਤਾ ਗੁਜਰੀ ਜੀ। ਕਿਹਦੀ? ਇਹ ਕਰਤਾਰਪੁਰ ਦੇ ਨਿਵਾਸੀ ਭਾਈ ਲਾਲ ਚੰਦ ਜੀ ਦੀ ਪੁੱਤਰੀ ਸੀਗੀ ਜੀ, ਪਤਨੀ ਸੀ ਮਾਤਾ ਗੁਜਰੀ ਜੀ। ਇਹਨਾਂ ਦੇ ਪੁੱਤਰ ਸੀਗਾ ਜੀ ਗੋਬਿੰਦ ਰਾਏ ਜਾਂ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਦੇ ਦੋ ਨਾਮ ਸੀ, ਗੋਬਿੰਦ ਰਾਏ ਵੀ ਕਹਿੰਦੇ ਸੀ, ਗੁਰੂ ਗੋਬਿੰਦ ਸਿੰਘ ਜੀ ਵੀ। ਅਤੇ ਇਹਨਾਂ ਦੇ ਗੁਰਗੱਦੀ ਜਿਹੜਾ ਸਮਾਂ ਸੀਗਾ ਜੀ, 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਇਹ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ ਜੀ। ਗੁਰੂ ਤੇਗ ਬਹਾਦਰ ਜੀ 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ। ਇਹਨਾਂ ਦਾ ਜਿਹੜਾ ਸਮਕਾਲੀ ਮੁਗਲ ਬਾਦਸ਼ਾਹ ਸੀਗਾ ਜੀ, ਸਮਕਾਲੀ ਜਿਹੜਾ ਇਹਨਾਂ ਦਾ ਮੁਗਲ ਬਾਦਸ਼ਾਹ ਸੀਗਾ ਜੀ, ਔਰੰਗਜ਼ੇਬ ਸੀਗਾ ਜੀ। ਔਰੰਗਜ਼ੇਬ ਨੇ ਇਹਨਾਂ ਨੂੰ ਸ਼ਹੀਦ ਕਰਵਾਇਆ ਸੀਗਾ। ਅਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਉੱਤਰਾਧਿਕਾਰੀ ਕੌਣ ਨਿਯੁਕਤ ਕੀਤਾ ਗਿਆ ਸੀ ਜੀ? ਉਹਨਾਂ ਦਾ ਆਪਣਾ ਹੀ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ। ਜੋਤੀ ਜੋਤ ਕਦੋਂ ਸਮਾਏ ਜੀ ਸੀਗੇ ਜੀ? 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, ਜੋਤੀ ਜੋਤ ਕਦੋਂ ਸਮਾਏ ਸੀਗੇ ਜੀ ਇਹ? ਜੋਤੀ ਜੋਤ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਹਾਂਜੀ, ਜਿਹੜੀ ਇਹਨਾਂ ਨੇ ਸਥਾਪਨਾ ਕੀਤੀ ਸੀਗੀ ਜੀ, ਉਹ ਸਥਾਪਨਾ ਕੀਤੀ ਸੀ ਜੀ ਚੱਕ ਨਾਨਕੀ ਦੀ। ਚਾਂਦਨੀ ਚੌਂਕ ਲਿਖਿਆ ਗਿਆ, ਸੌਰੀ, ਇੱਥੇ ਗਲਤ ਹੈ, ਇੱਥੇ ਸਥਾਪਨਾ ਗਾ। ਸਥਾਪਨਾ ਕਿਹੜੀ ਕੀਤੀ ਸੀ ਇਹਨਾਂ ਨੇ? ਚੱਕ ਨਾਨਕੀ ਦੀ ਕਰੀ ਸੀਗੀ ਰਾਜੇ।
ਚੱਕ ਨਾਨਕੀ ਅਨੰਦਪੁਰ ਸਾਹਿਬ। ਚੱਕ ਨਾਨਕੀ ਦਾ ਫਿਰ ਇਹਨਾਂ ਨੇ ਨਾਂ ਰੱਖਿਆ ਸੀਗਾ ਜੀ ਅਨੰਦਪੁਰ ਸਾਹਿਬ। ਚੱਕ ਨਾਨਕੀ ਸੀਗੇ। ਜਿਹੜੇ ਇਹਨਾਂ ਦੇ ਸ਼ਬਦ ਸੀਗੇ ਜੀ, 59 ਸ਼ਬਦ ਸੀਗੇ ਜੀ, 59 ਤੇ 15 ਰਾਗਾਂ ਵਿੱਚ ਕੀਤੀ ਗਈ ਸੀ ਜੀ ਇਹਨਾਂ ਦੇ ਸ਼ਬਦ ਸੀਗੇ ਜਿਹੜੇ। ਤੇ ਇਹਨਾਂ ਦੇ ਸ਼ਲੋਕ ਸੀਗੇ ਜੀ 57। ਕੁੱਲ ਬਾਣੀਆਂ ਇਹਨਾਂ ਦੀਆਂ 115 ਜਾਂ 116 ਪੰਨੇ ਆ ਜੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਦਰਜ ਨੇ। ਨੈਕਸਟ ਜੀ, ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਦਾ ਜਿਹੜਾ ਅੰਤਿਮ ਸੰਸਕਾਰ ਸੀਗਾ, ਅਨੰਦਪੁਰ ਸਾਹਿਬ ਵਿੱਚ ਕੀਤਾ ਗਿਆ ਸੀਗਾ ਜੀ। ਪਵਿੱਤਰ ਸੀਸ ਦਾ ਸੰਸਕਾਰ ਸੀਗਾ ਜੀ, ਉਹ ਅਨੰਦਪੁਰ ਸਾਹਿਬ ਵਿੱਚ ਹੋਇਆ ਸੀਗਾ। ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਹੈ ਜਿਹੜਾ, ਉਹ ਦਿੱਲੀ ਵਿੱਚ ਹੋਇਆ ਸੀਗਾ ਜੀ। ਨੈਕਸਟ ਜੀ, ਇਹਨਾਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਜੀ ਹੁਣ ਦਿੱਲੀ ਵਿੱਚ ਵੀ ਅਤੇ ਅਨੰਦਪੁਰ ਸਾਹਿਬ ਵਿੱਚ ਵੀ। ਨੈਕਸਟ ਆਪਣਾ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਨੂੰ ਉਠਾ ਕੇ ਲੈ ਕੇ ਜਾਣ ਵਾਲਾ ਸਿੱਖ ਕੌਣ ਸੀਗਾ ਜੀ? ਭਾਈ ਲੱਖੀ ਸ਼ਾਹ ਸੀਗਾ ਜੀ। ਜਿਹੜਾ ਧੜ ਨੂੰ ਲੈ ਕੇ ਗਿਆ ਸੀ, ਸਰੀਰ, ਗੁਰੂ ਸਾਹਿਬ ਜੀ ਦੇ ਸਰੀਰ ਨੂੰ ਲੈ ਕੇ ਗਿਆ ਸੀਗਾ ਧੜ ਨੂੰ, ਉਹ ਭਾਈ ਲੱਖੀ ਸ਼ਾਹ ਲੈ ਕੇ ਗਏ ਸਨ ਜੀ। ਲੱਖੀ ਸ਼ਾਹ ਨੇ ਫਿਰ ਆਪਣੇ ਘਰ ਵਿੱਚ ਹੀ ਉਹਨਾਂ ਦਾ ਸੰਸਕਾਰ ਕੀਤਾ ਸੀਗਾ ਜੀ। ਆਪਣੇ ਘਰ ਨੂੰ ਅੱਗ ਲਗਾ ਦਿੱਤੀ ਸੀ ਉਹਨਾਂ ਦਾ, ਗੁਰੂ ਸਾਹਿਬ ਜੀ ਦਾ ਸੰਸਕਾਰ ਕਰਨ ਲਈ ਲੱਖੀ ਸ਼ਾਹ ਨੇ। ਨੈਕਸਟ ਕਰਾਂਗੇ ਜੀ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸੀਗਾ ਜੀ। ਸੀਸ ਨੂੰ ਲੈ ਕੇ ਜਾਣ ਵਾਲਾ ਕੌਣ ਸੀਗਾ? ਭਾਈ ਜੈਤਾ ਜੀ ਸੀਗੇ ਜੀ। ਅਤੇ ਧੜ ਨੂੰ ਲੈ ਕੇ ਜਾਣ ਵਾਲੇ ਕੌਣ ਸੀਗੇ? ਭਾਈ ਲੱਖੀ ਸ਼ਾਹ ਸੀਗੇ ਜੀ। ਅਤੇ ਸੀਸ ਨੂੰ ਲੈ ਕੇ ਜਾਣ ਵਾਲੇ ਭਾਈ ਜੈਤਾ ਜੀ ਸੀਗੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲਾ ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਜੀ। ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਜੈਜਾਵੰਤੀ ਰਾਗ ਆਉਂਦਾ ਜੀ, ਜੈਜਾਵੰਤੀ, ਉਹ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਹੀ ਵਰਤਿਆ ਹੈ। ਨੈਕਸਟ, ਆਪ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਮਦਮਾ ਸਾਹਿਬ ਤਖਤ ਤਲਵੰਡੀ ਸਾਬੋ ਸਥਾਨ ਉੱਪਰ ਭਾਈ ਮਨੀ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ ਗਈ ਸੀਗੀ ਜੀ। ਇਸ ਬੀੜ ਨੂੰ ਦਮਦਮੀ ਬੀੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਂਜੀ, ਇਹ ਸੀ ਆਪਣੇ ਜਿਹੜੇ ਇਸ ਟੋਪਿਕ ਗੁਰੂ ਤੇਗ ਬਹਾਦਰ ਜੀ ਨਾਲ ਟੋਪਿਕ ਨਾਲ ਰਿਲੇਟਡ ਜਿਹੜੇ ਸ਼ੋਰਟ ਸ਼ੋਰਟ ਕੁਐਸਚਨ ਸੀ, ਆਪਾਂ ਅਲੱਗ ਕੀਤੇ ਹੈ ਜੀ ਉਹਨਾਂ ਬਾਰੇ ਆਪਾਂ ਨੂੰ, ਤਾਂ ਜੋ ਆਪਣੇ MCQ ਦੀ ਤਿਆਰੀ ਚੰਗੀ ਤਰ੍ਹਾਂ ਹੋ ਸਕੇ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ ਜੀ। ਜੋ ਚੈਨਲ 'ਤੇ ਸਟੂਡੈਂਟ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਤਾਂ ਜੋ ਸਟੂਡੈਂਟ ਪੰਜਾਬ ਦੇ ਪੰਜਾਬੀ ਜਾਂ ਹਿਸਟਰੀ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋ ਸਕੇ। ਹੋਪ ਤੁਹਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ ਹੋਊਗੀ ਜੀ। Thank you students, thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਟੌਪਿਕ ਹੈ ਜੀ ਆਪਣਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਪੰਜਾਬ ਹਿਸਟਰੀ ਨਾਲ ਸੰਬੰਧਿਤ ਟੌਪਿਕ ਗੁਰੂ ਤੇਗ ਬਹਾਦਰ ਜੀ। ਉਹਨਾਂ ਦੇ ਜਿਹੜਾ ਆਪਣਾ ਟੌਪਿਕ ਚੱਲ ਰਿਹਾ ਸੀ, ਉਹਦੇ ਵਿੱਚੋਂ ਆਪਾਂ ਜਿਹੜੇ MCQ ਕਰਾਂਗੇ ਜੀ ਆਪਾਂ ਸ਼ਾਰਟ ਸ਼ਾਰਟ ਕੁਐਸਚਨ, ਜਿਹੜਾ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣਗੇ। ਉਸ ਟੌਪਿਕ ਨਾਲ ਰਿਲੇਟਡ ਜਿਹੜਾ ਆਪਾਂ ਸ਼ਾਰਟ ਕੁਐਸਚਨ ਕੱਢੇ ਜੀ, ਉਹਨਾਂ ਵਿੱਚੋਂ ਸਟਾਰਟ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸੀਗੇ ਜੀ? ਇਹ ਸਿੱਖਾਂ ਦੇ ਨੌਵੇਂ ਗੁਰੂ ਸੀਗੇ, ਨੌਵੇਂ ਗੁਰੂ ਸੀਗੇ। ਇਹਨਾਂ ਦਾ ਜਨਮ 1 ਅਪ੍ਰੈਲ 1621 ਈਸਵੀ ਵਿੱਚ ਕਿੱਥੇ ਹੋਇਆ ਸੀਗਾ ਜੀ? ਅੰਮ੍ਰਿਤਸਰ ਵਿੱਚ ਹੋਇਆ ਸੀਗਾ। ਇਹਨਾਂ ਦੇ ਪਿਤਾ ਸੀਗੇ ਜੀ ਗੁਰੂ ਹਰਗੋਬਿੰਦ ਜੀ ਸੀਗੇ ਜੀ ਅਤੇ ਮਾਤਾ ਇਹਨਾਂ ਦੀ ਬੀਬੀ ਨਾਨਕੀ ਜੀ ਸੀਗੇ ਜੀ। ਪਹਿਲਾਂ ਆਪਾਂ ਇਹਨਾਂ ਟੌਪਿਕਾਂ ਬਾਰੇ ਵਿਸਥਾਰ ਸਹਿਤ ਚਰਚਾ ਕੀਤੀ ਸੀ। ਹੁਣ ਆਪਾਂ ਉਹਨਾਂ ਵਿੱਚੋਂ ਸ਼ਾਰਟ ਸ਼ਾਰਟ ਜਿਹੜੇ ਕੁਐਸਚਨ ਆਪਾਂ ਉਹ ਉਹਨਾਂ ਬਾਰੇ ਪੜ੍ਹਾਂਗੇ ਜੀ, ਜੋ ਆਪਾਂ ਸ਼ਾਰਟ ਕੁਐਸਚਨ ਉਹਦੇ ਵਿੱਚੋਂ ਬਣਦੇ ਸੀਗੇ ਉਸ ਟੌਪਿਕ ਵਿੱਚੋਂ। ਨੈਕਸਟ ਆਪਣਾ ਅਗਲਾ ਕੁਐਸਚਨ ਹੈ ਜੀ, ਇਹਨਾਂ ਦਾ ਬਚਪਨ ਦਾ ਕੀ ਨਾਮ ਸੀਗਾ ਜੀ? ਹਾਂਜੀ, ਇਹਨਾਂ ਦਾ ਬਚਪਨ ਦਾ ਗੁਰੂ ਤੇਗ ਬਹਾਦਰ ਜੀ ਦਾ ਨਾਮ ਤਿਆਗਮੱਲ ਸੀਗਾ। ਇਹਨਾਂ ਦੀ ਪਤਨੀ ਸੀਗੀ ਜੀ ਮਾਤਾ ਗੁਜਰੀ ਜੀ। ਕਿਹਦੀ? ਇਹ ਕਰਤਾਰਪੁਰ ਦੇ ਨਿਵਾਸੀ ਭਾਈ ਲਾਲ ਚੰਦ ਜੀ ਦੀ ਪੁੱਤਰੀ ਸੀਗੀ ਜੀ, ਪਤਨੀ ਸੀ ਮਾਤਾ ਗੁਜਰੀ ਜੀ। ਇਹਨਾਂ ਦੇ ਪੁੱਤਰ ਸੀਗੇ ਜੀ ਗੋਬਿੰਦ ਰਾਏ ਜਾਂ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਦੇ ਦੋ ਨਾਮ ਸੀ, ਗੋਬਿੰਦ ਰਾਏ ਵੀ ਕਹਿੰਦੇ ਸੀ, ਗੁਰੂ ਗੋਬਿੰਦ ਸਿੰਘ ਜੀ ਵੀ। ਅਤੇ ਇਹਨਾਂ ਦੇ ਗੁਰਗੱਦੀ ਜਿਹੜਾ ਸਮਾਂ ਸੀਗਾ ਜੀ 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਇਹ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ ਜੀ। ਗੁਰੂ ਤੇਗ ਬਹਾਦਰ ਜੀ 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ। ਇਹਨਾਂ ਦਾ ਜਿਹੜਾ ਸਮਕਾਲੀ ਮੁਗਲ ਬਾਦਸ਼ਾਹ ਸੀਗਾ ਜੀ, ਸਮਕਾਲੀ ਜਿਹੜਾ ਇਹਨਾਂ ਦਾ ਮੁਗਲ ਬਾਦਸ਼ਾਹ ਸੀਗਾ ਜੀ ਔਰੰਗਜ਼ੇਬ ਸੀਗਾ ਜੀ। ਔਰੰਗਜ਼ੇਬ ਨੇ ਇਹਨਾਂ ਨੂੰ ਸ਼ਹੀਦ ਕਰਵਾਇਆ ਸੀਗਾ। ਅਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਉੱਤਰਾਧਿਕਾਰੀ ਕੌਣ ਨਿਯੁਕਤ ਕੀਤਾ ਗਿਆ ਸੀ ਜੀ? ਉਹਨਾਂ ਦਾ ਆਪਣਾ ਹੀ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ। ਜੋਤੀ ਜੋਤ ਕਦੋਂ ਸਮਾਏ ਜੀ ਸੀਗੇ ਜੀ? ਇਹ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, ਜੋਤੀ ਜੋਤ ਕਦੋਂ ਸਮਾਏ ਸੀਗੇ ਜੀ ਇਹ? ਜੋਤੀ ਜੋਤ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਹਾਂਜੀ, ਜਿਹੜੀ ਇਹਨਾਂ ਨੇ ਸਥਾਪਨਾ ਕੀਤੀ ਸੀਗੀ ਜੀ, ਉਹ ਸਥਾਪਨਾ ਕੀਤੀ ਸੀ ਜੀ ਚੱਕ ਨਾਨਕੀ ਦੀ। ਚਾਂਦਨੀ ਚੌਂਕ ਲਿਖਿਆ ਗਿਆ, ਸੌਰੀ ਇੱਥੇ ਗਲਤ ਹੈ, ਇੱਥੇ ਸਥਾਪਨਾ ਗਾ। ਸਥਾਪਨਾ ਕਿਹੜੀ ਕੀਤੀ ਸੀ ਇਹਨਾਂ ਨੇ? ਚੱਕ ਨਾਨਕੀ ਦੀ ਕਰੀ ਸੀਗੀ ਰਾਜੇ।
ਚੱਕ ਨਾਨਕੀ ਅਨੰਦਪੁਰ ਸਾਹਿਬ। ਚੱਕ ਨਾਨਕੀ ਦਾ ਫਿਰ ਇਹਨਾਂ ਨੇ ਨਾਂ ਰੱਖਿਆ ਸੀਗਾ ਜੀ ਅਨੰਦਪੁਰ ਸਾਹਿਬ। ਚੱਕ ਨਾਨਕੀ ਸੀਗੀ। ਜਿਹੜੇ ਇਹਨਾਂ ਦੇ ਸ਼ਬਦ ਸੀਗੇ ਜੀ, 59 ਸ਼ਬਦ ਸੀਗੇ ਜੀ, 59, ਤੇ 15 ਰਾਗਾਂ ਵਿੱਚ ਕੀਤੀ ਗਈ ਸੀ ਜੀ ਇਹਨਾਂ ਦੇ ਸ਼ਬਦ ਸੀਗੇ ਜਿਹੜੇ। ਤੇ ਇਹਨਾਂ ਦੇ ਸ਼ਲੋਕ ਸੀਗੇ ਜੀ 57। ਕੁੱਲ ਬਾਣੀਆਂ ਇਹਨਾਂ ਦੀਆਂ 115 ਜਾਂ 116 ਪੰਨੇ ਆ ਜੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਦਰਜ ਨੇ। ਨੈਕਸਟ ਜੀ, ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਦਾ ਜਿਹੜਾ ਅੰਤਿਮ ਸੰਸਕਾਰ ਸੀਗਾ, ਅਨੰਦਪੁਰ ਸਾਹਿਬ ਵਿੱਚ ਕੀਤਾ ਗਿਆ ਸੀਗਾ ਜੀ। ਪਵਿੱਤਰ ਸੀਸ ਦਾ ਸੰਸਕਾਰ ਸੀਗਾ ਜੀ, ਉਹ ਅਨੰਦਪੁਰ ਸਾਹਿਬ ਵਿੱਚ ਹੋਇਆ ਸੀਗਾ। ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਹੈ ਜਿਹੜਾ, ਉਹ ਦਿੱਲੀ ਵਿੱਚ ਹੋਇਆ ਸੀਗਾ ਜੀ। ਨੈਕਸਟ ਜੀ, ਇਹਨਾਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਜੀ ਹੁਣ ਦਿੱਲੀ ਵਿੱਚ ਵੀ ਅਤੇ ਅਨੰਦਪੁਰ ਸਾਹਿਬ ਵਿੱਚ ਵੀ। ਨੈਕਸਟ ਆਪਣਾ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਨੂੰ ਉਠਾ ਕੇ ਲੈ ਕੇ ਜਾਣ ਵਾਲਾ ਸਿੱਖ ਕੌਣ ਸੀਗਾ ਜੀ? ਭਾਈ ਲੱਖੀ ਸ਼ਾਹ ਸੀਗਾ ਜੀ। ਜਿਹੜਾ ਧੜ ਨੂੰ ਲੈ ਕੇ ਗਿਆ ਸੀ, ਸਰੀਰ, ਗੁਰੂ ਸਾਹਿਬ ਜੀ ਦੇ ਸਰੀਰ ਨੂੰ ਲੈ ਕੇ ਗਿਆ ਸੀਗਾ ਧੜ ਨੂੰ, ਉਹ ਭਾਈ ਲੱਖੀ ਸ਼ਾਹ ਲੈ ਕੇ ਗਏ ਸਨ ਜੀ। ਲੱਖੀ ਸ਼ਾਹ ਨੇ ਫਿਰ ਆਪਣੇ ਘਰ ਵਿੱਚ ਹੀ ਉਹਨਾਂ ਦਾ ਸੰਸਕਾਰ ਕੀਤਾ ਸੀਗਾ ਜੀ। ਆਪਣੇ ਘਰ ਨੂੰ ਅੱਗ ਲਗਾ ਦਿੱਤੀ ਸੀ ਉਹਨਾਂ ਦਾ, ਗੁਰੂ ਸਾਹਿਬ ਜੀ ਦਾ ਸੰਸਕਾਰ ਕਰਨ ਲਈ ਲੱਖੀ ਸ਼ਾਹ ਨੇ। ਨੈਕਸਟ ਕਰਾਂਗੇ ਜੀ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸੀਗਾ ਜੀ। ਸੀਸ ਨੂੰ ਲੈ ਕੇ ਜਾਣ ਵਾਲਾ ਕੌਣ ਸੀਗਾ? ਭਾਈ ਜੈਤਾ ਜੀ ਸੀਗੇ ਜੀ। ਅਤੇ ਧੜ ਨੂੰ ਲੈ ਕੇ ਜਾਣ ਵਾਲੇ ਕੌਣ ਸੀਗੇ? ਭਾਈ ਲੱਖੀ ਸ਼ਾਹ ਸੀਗੇ ਜੀ। ਅਤੇ ਸੀਸ ਨੂੰ ਲੈ ਕੇ ਜਾਣ ਵਾਲੇ ਭਾਈ ਜੈਤਾ ਜੀ ਸੀਗੇ। ਗੁਰੂ ਗ੍ਰੰਥ ਸਾਹਿਬ ਜੀ ਦਾ ਵਿਚਲਾ ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਜੀ। ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਜੈਜਾਵੰਤੀ ਰਾਗ ਆਉਂਦਾ ਜੀ, ਜੈਜਾਵੰਤੀ, ਉਹ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਹੀ ਵਰਤਿਆ ਹੈ। ਨੈਕਸਟ, ਆਪ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਮਦਮਾ ਸਾਹਿਬ ਤਖਤ ਤਲਵੰਡੀ ਸਾਬੋ ਸਥਾਨ ਉੱਪਰ ਭਾਈ ਮਨੀ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ ਗਈ ਸੀਗੀ ਜੀ। ਇਸ ਬੀੜ ਨੂੰ ਦਮਦਮੀ ਬੀੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਂਜੀ, ਇਹ ਸੀ ਆਪਣੇ ਜਿਹੜੇ ਇਸ ਟੋਪਿਕ ਗੁਰੂ ਤੇਗ ਬਹਾਦਰ ਜੀ ਨਾਲ ਟੋਪਿਕ ਨਾਲ ਰਿਲੇਟਡ ਜਿਹੜੇ ਸ਼ੋਰਟ ਸ਼ੋਰਟ ਕੁਐਸਚਨ ਸੀ, ਆਪਾਂ ਅਲੱਗ ਕੀਤੇ ਹੈ ਜੀ ਉਹਨਾਂ ਬਾਰੇ ਆਪਾਂ ਨੂੰ, ਤਾਂ ਜੋ ਆਪਣੇ MCQ ਦੀ ਤਿਆਰੀ ਚੰਗੀ ਤਰ੍ਹਾਂ ਹੋ ਸਕੇ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ ਜੀ। ਜੋ ਚੈਨਲ 'ਤੇ ਸਟੂਡੈਂਟ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਤਾਂ ਜੋ ਸਟੂਡੈਂਟ ਪੰਜਾਬ ਦੇ ਪੰਜਾਬੀ ਜਾਂ ਹਿਸਟਰੀ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋ ਸਕੇ। ਹੋਪ ਤੁਹਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ ਹੋਊਗੀ ਜੀ। Thank you students, thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਟੌਪਿਕ ਹੈ ਜੀ ਆਪਣਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਪੰਜਾਬ ਹਿਸਟਰੀ ਨਾਲ ਸੰਬੰਧਿਤ ਟੌਪਿਕ ਗੁਰੂ ਤੇਗ ਬਹਾਦਰ ਜੀ। ਉਹਨਾਂ ਦੇ ਜਿਹੜਾ ਆਪਣਾ ਟੌਪਿਕ ਚੱਲ ਰਿਹਾ ਸੀ, ਉਹਦੇ ਵਿੱਚੋਂ ਆਪਾਂ ਜਿਹੜੇ MCQ ਕਰਾਂਗੇ ਜੀ ਆਪਾਂ ਸ਼ਾਰਟ ਸ਼ਾਰਟ ਕੁਐਸਚਨ, ਜਿਹੜਾ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣਗੇ। ਉਸ ਟੌਪਿਕ ਨਾਲ ਰਿਲੇਟਡ ਜਿਹੜਾ ਆਪਾਂ ਸ਼ਾਰਟ ਕੁਐਸਚਨ ਕੱਢੇ ਜੀ, ਉਹਨਾਂ ਵਿੱਚੋਂ ਸਟਾਰਟ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸੀਗੇ ਜੀ? ਇਹ ਸਿੱਖਾਂ ਦੇ ਨੌਵੇਂ ਗੁਰੂ ਸੀਗੇ, ਨੌਵੇਂ ਗੁਰੂ ਸੀਗੇ। ਇਹਨਾਂ ਦਾ ਜਨਮ 1 ਅਪ੍ਰੈਲ 1621 ਈਸਵੀ ਵਿੱਚ ਕਿੱਥੇ ਹੋਇਆ ਸੀਗਾ ਜੀ? ਅੰਮ੍ਰਿਤਸਰ ਵਿੱਚ ਹੋਇਆ ਸੀਗਾ। ਇਹਨਾਂ ਦੇ ਪਿਤਾ ਸੀਗੇ ਜੀ ਗੁਰੂ ਹਰਗੋਬਿੰਦ ਜੀ ਸੀਗੇ ਜੀ ਅਤੇ ਮਾਤਾ ਇਹਨਾਂ ਦੀ ਬੀਬੀ ਨਾਨਕੀ ਜੀ ਸੀਗੇ ਜੀ। ਪਹਿਲਾਂ ਆਪਾਂ ਇਹਨਾਂ ਟੌਪਿਕਾਂ ਬਾਰੇ ਵਿਸਥਾਰ ਸਹਿਤ ਚਰਚਾ ਕੀਤੀ ਸੀ। ਹੁਣ ਆਪਾਂ ਉਹਨਾਂ ਵਿੱਚੋਂ ਸ਼ਾਰਟ ਸ਼ਾਰਟ ਜਿਹੜੇ ਕੁਐਸਚਨ ਆਪਾਂ ਉਹ ਉਹਨਾਂ ਬਾਰੇ ਪੜ੍ਹਾਂਗੇ ਜੀ, ਜੋ ਆਪਾਂ ਸ਼ਾਰਟ ਕੁਐਸਚਨ ਉਹਦੇ ਵਿੱਚੋਂ ਬਣਦੇ ਸੀਗੇ ਉਸ ਟੌਪਿਕ ਵਿੱਚੋਂ। ਨੈਕਸਟ ਆਪਣਾ ਅਗਲਾ ਕੁਐਸਚਨ ਹੈ ਜੀ, ਇਹਨਾਂ ਦਾ ਬਚਪਨ ਦਾ ਕੀ ਨਾਮ ਸੀਗਾ ਜੀ? ਹਾਂਜੀ, ਇਹਨਾਂ ਦਾ ਬਚਪਨ ਦਾ ਗੁਰੂ ਤੇਗ ਬਹਾਦਰ ਜੀ ਦਾ ਨਾਮ ਤਿਆਗਮੱਲ ਸੀਗਾ। ਇਹਨਾਂ ਦੀ ਪਤਨੀ ਸੀਗੀ ਜੀ ਮਾਤਾ ਗੁਜਰੀ ਜੀ। ਕਿਹਦੀ? ਇਹ ਕਰਤਾਰਪੁਰ ਦੇ ਨਿਵਾਸੀ ਭਾਈ ਲਾਲ ਚੰਦ ਜੀ ਦੀ ਪੁੱਤਰੀ ਸੀਗੀ ਜੀ, ਪਤਨੀ ਸੀ ਮਾਤਾ ਗੁਜਰੀ ਜੀ। ਇਹਨਾਂ ਦੇ ਪੁੱਤਰ ਸੀਗੇ ਜੀ ਗੋਬਿੰਦ ਰਾਏ ਜਾਂ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਦੇ ਦੋ ਨਾਮ ਸੀ, ਗੋਬਿੰਦ ਰਾਏ ਵੀ ਕਹਿੰਦੇ ਸੀ, ਗੁਰੂ ਗੋਬਿੰਦ ਸਿੰਘ ਜੀ ਵੀ। ਅਤੇ ਇਹਨਾਂ ਦੇ ਗੁਰਗੱਦੀ ਜਿਹੜਾ ਸਮਾਂ ਸੀਗਾ ਜੀ, 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਇਹ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ ਜੀ। ਗੁਰੂ ਤੇਗ ਬਹਾਦਰ ਜੀ 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ। ਇਹਨਾਂ ਦਾ ਜਿਹੜਾ ਸਮਕਾਲੀ ਮੁਗਲ ਬਾਦਸ਼ਾਹ ਸੀਗਾ ਜੀ, ਸਮਕਾਲੀ ਜਿਹੜਾ ਇਹਨਾਂ ਦਾ ਮੁਗਲ ਬਾਦਸ਼ਾਹ ਸੀਗਾ ਜੀ, ਔਰੰਗਜ਼ੇਬ ਸੀਗਾ ਜੀ। ਔਰੰਗਜ਼ੇਬ ਨੇ ਇਹਨਾਂ ਨੂੰ ਸ਼ਹੀਦ ਕਰਵਾਇਆ ਸੀਗਾ। ਅਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਉੱਤਰਾਧਿਕਾਰੀ ਕੌਣ ਨਿਯੁਕਤ ਕੀਤਾ ਗਿਆ ਸੀ ਜੀ? ਉਹਨਾਂ ਦਾ ਆਪਣਾ ਹੀ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ। ਜੋਤੀ ਜੋਤ ਕਦੋਂ ਸਮਾਏ ਜੀ ਸੀਗੇ ਜੀ? 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, ਜੋਤੀ ਜੋਤ ਕਦੋਂ ਸਮਾਏ ਸੀਗੇ ਜੀ ਇਹ? ਜੋਤੀ ਜੋਤ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਹਾਂਜੀ, ਜਿਹੜੀ ਇਹਨਾਂ ਨੇ ਸਥਾਪਨਾ ਕੀਤੀ ਸੀਗੀ ਜੀ, ਉਹ ਸਥਾਪਨਾ ਕੀਤੀ ਸੀ ਜੀ ਚੱਕ ਨਾਨਕੀ ਦੀ। ਚਾਂਦਨੀ ਚੌਂਕ ਲਿਖਿਆ ਗਿਆ, ਸੌਰੀ, ਇੱਥੇ ਗਲਤ ਹੈ, ਇੱਥੇ ਸਥਾਪਨਾ ਗਾ। ਸਥਾਪਨਾ ਕਿਹੜੀ ਕੀਤੀ ਸੀ ਇਹਨਾਂ ਨੇ? ਚੱਕ ਨਾਨਕੀ ਦੀ ਕਰੀ ਸੀਗੀ ਰਾਜੇ।
ਚੱਕ ਨਾਨਕੀ ਅਨੰਦਪੁਰ ਸਾਹਿਬ। ਚੱਕ ਨਾਨਕੀ ਦਾ ਫਿਰ ਇਹਨਾਂ ਨੇ ਨਾਂ ਰੱਖਿਆ ਸੀਗਾ ਜੀ ਅਨੰਦਪੁਰ ਸਾਹਿਬ। ਚੱਕ ਨਾਨਕੀ ਸੀਗੀ। ਜਿਹੜੇ ਇਹਨਾਂ ਦੇ ਸ਼ਬਦ ਸੀਗੇ ਜੀ, 59 ਸ਼ਬਦ ਸੀਗੇ ਜੀ, 59 ਤੇ 15 ਰਾਗਾਂ ਵਿੱਚ ਕੀਤੀ ਗਈ ਸੀ ਜੀ ਇਹਨਾਂ ਦੇ ਸ਼ਬਦ ਸੀਗੇ ਜਿਹੜੇ। ਤੇ ਇਹਨਾਂ ਦੇ ਸ਼ਲੋਕ ਸੀਗੇ ਜੀ 57। ਕੁੱਲ ਬਾਣੀਆਂ ਇਹਨਾਂ ਦੀਆਂ 115 ਜਾਂ 116 ਪੰਨੇ ਆ ਜੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਦਰਜ ਨੇ। ਨੈਕਸਟ ਜੀ, ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਦਾ ਜਿਹੜਾ ਅੰਤਿਮ ਸੰਸਕਾਰ ਸੀਗਾ, ਅਨੰਦਪੁਰ ਸਾਹਿਬ ਵਿੱਚ ਕੀਤਾ ਗਿਆ ਸੀਗਾ ਜੀ। ਪਵਿੱਤਰ ਸੀਸ ਦਾ ਸੰਸਕਾਰ ਸੀਗਾ ਜੀ, ਉਹ ਅਨੰਦਪੁਰ ਸਾਹਿਬ ਵਿੱਚ ਹੋਇਆ ਸੀਗਾ। ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਹੈ ਜਿਹੜਾ, ਉਹ ਦਿੱਲੀ ਵਿੱਚ ਹੋਇਆ ਸੀਗਾ ਜੀ। ਨੈਕਸਟ ਜੀ, ਇਹਨਾਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਜੀ ਹੁਣ ਦਿੱਲੀ ਵਿੱਚ ਵੀ ਅਤੇ ਅਨੰਦਪੁਰ ਸਾਹਿਬ ਵਿੱਚ ਵੀ। ਨੈਕਸਟ ਆਪਣਾ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਨੂੰ ਉਠਾ ਕੇ ਲੈ ਕੇ ਜਾਣ ਵਾਲਾ ਸਿੱਖ ਕੌਣ ਸੀਗਾ ਜੀ? ਭਾਈ ਲੱਖੀ ਸ਼ਾਹ ਸੀਗਾ ਜੀ। ਜਿਹੜਾ ਧੜ ਨੂੰ ਲੈ ਕੇ ਗਿਆ ਸੀ, ਸਰੀਰ, ਗੁਰੂ ਸਾਹਿਬ ਜੀ ਦੇ ਸਰੀਰ ਨੂੰ ਲੈ ਕੇ ਗਿਆ ਸੀਗਾ ਧੜ ਨੂੰ, ਉਹ ਭਾਈ ਲੱਖੀ ਸ਼ਾਹ ਲੈ ਕੇ ਗਏ ਸਨ ਜੀ। ਲੱਖੀ ਸ਼ਾਹ ਨੇ ਫਿਰ ਆਪਣੇ ਘਰ ਵਿੱਚ ਹੀ ਉਹਨਾਂ ਦਾ ਸੰਸਕਾਰ ਕੀਤਾ ਸੀਗਾ ਜੀ। ਆਪਣੇ ਘਰ ਨੂੰ ਅੱਗ ਲਗਾ ਦਿੱਤੀ ਸੀ ਉਹਨਾਂ ਦਾ, ਗੁਰੂ ਸਾਹਿਬ ਜੀ ਦਾ ਸੰਸਕਾਰ ਕਰਨ ਲਈ ਲੱਖੀ ਸ਼ਾਹ ਨੇ। ਨੈਕਸਟ ਕਰਾਂਗੇ ਜੀ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸੀਗਾ ਜੀ। ਸੀਸ ਨੂੰ ਲੈ ਕੇ ਜਾਣ ਵਾਲਾ ਕੌਣ ਸੀਗਾ? ਭਾਈ ਜੈਤਾ ਜੀ ਸੀਗੇ ਜੀ। ਅਤੇ ਧੜ ਨੂੰ ਲੈ ਕੇ ਜਾਣ ਵਾਲੇ ਕੌਣ ਸੀਗੇ? ਭਾਈ ਲੱਖੀ ਸ਼ਾਹ ਸੀਗੇ ਜੀ। ਅਤੇ ਸੀਸ ਨੂੰ ਲੈ ਕੇ ਜਾਣ ਵਾਲੇ ਭਾਈ ਜੈਤਾ ਜੀ ਸੀਗੇ। ਗੁਰੂ ਗ੍ਰੰਥ ਸਾਹਿਬ ਜੀ ਦਾ ਵਿਚਲਾ ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਜੀ। ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਜੈਜਾਵੰਤੀ ਰਾਗ ਆਉਂਦਾ ਜੀ, ਜੈਜਾਵੰਤੀ, ਉਹ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਹੀ ਵਰਤਿਆ ਹੈ। ਨੈਕਸਟ, ਆਪ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਮਦਮਾ ਸਾਹਿਬ ਤਖਤ ਤਲਵੰਡੀ ਸਾਬੋ ਸਥਾਨ ਉੱਪਰ ਭਾਈ ਮਨੀ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ ਗਈ ਸੀਗੀ ਜੀ। ਇਸ ਬੀੜ ਨੂੰ ਦਮਦਮੀ ਬੀੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਂਜੀ, ਇਹ ਸੀ ਆਪਣੇ ਜਿਹੜੇ ਇਸ ਟੋਪਿਕ ਗੁਰੂ ਤੇਗ ਬਹਾਦਰ ਜੀ ਨਾਲ ਟੋਪਿਕ ਨਾਲ ਰਿਲੇਟਡ ਜਿਹੜੇ ਸ਼ੋਰਟ ਸ਼ੋਰਟ ਕੁਐਸਚਨ ਸੀ, ਆਪਾਂ ਅਲੱਗ ਕੀਤੇ ਹੈ ਜੀ ਉਹਨਾਂ ਬਾਰੇ ਆਪਾਂ ਨੂੰ, ਤਾਂ ਜੋ ਆਪਣੇ MCQ ਦੀ ਤਿਆਰੀ ਚੰਗੀ ਤਰ੍ਹਾਂ ਹੋ ਸਕੇ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ ਜੀ। ਜੋ ਚੈਨਲ 'ਤੇ ਸਟੂਡੈਂਟ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਿਆ ਕਰੋ, ਤਾਂ ਜੋ ਸਟੂਡੈਂਟ ਪੰਜਾਬ ਦੇ ਪੰਜਾਬੀ ਜਾਂ ਹਿਸਟਰੀ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋ ਸਕੇ। ਹੋਪ ਤੁਹਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ ਹੋਊਗੀ ਜੀ। Thank you students, thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਟੌਪਿਕ ਹੈ ਜੀ ਆਪਣਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਪੰਜਾਬ ਹਿਸਟਰੀ ਨਾਲ ਸੰਬੰਧਿਤ ਟੌਪਿਕ ਗੁਰੂ ਤੇਗ ਬਹਾਦਰ ਜੀ। ਉਹਨਾਂ ਦੇ ਜਿਹੜਾ ਆਪਣਾ ਟੌਪਿਕ ਚੱਲ ਰਿਹਾ ਸੀ, ਉਹਦੇ ਵਿੱਚੋਂ ਆਪਾਂ ਜਿਹੜੇ MCQ ਕਰਾਂਗੇ ਜੀ ਆਪਾਂ ਸ਼ਾਰਟ ਸ਼ਾਰਟ ਕੁਐਸਚਨ, ਜਿਹੜਾ ਕਿ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣਗੇ। ਉਸ ਟੌਪਿਕ ਨਾਲ ਰਿਲੇਟਡ ਜਿਹੜਾ ਆਪਾਂ ਸ਼ਾਰਟ ਕੁਐਸਚਨ ਕੱਢੇ ਜੀ, ਉਹਨਾਂ ਵਿੱਚੋਂ ਸਟਾਰਟ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸੀਗੇ ਜੀ? ਇਹ ਸਿੱਖਾਂ ਦੇ ਨੌਵੇਂ ਗੁਰੂ ਸੀਗੇ, ਨੌਵੇਂ ਗੁਰੂ ਸੀਗੇ। ਇਹਨਾਂ ਦਾ ਜਨਮ 1 ਅਪ੍ਰੈਲ 1621 ਈਸਵੀ ਵਿੱਚ ਕਿੱਥੇ ਹੋਇਆ ਸੀਗਾ ਜੀ? ਅੰਮ੍ਰਿਤਸਰ ਵਿੱਚ ਹੋਇਆ ਸੀਗਾ। ਇਹਨਾਂ ਦੇ ਪਿਤਾ ਸੀਗੇ ਜੀ ਗੁਰੂ ਹਰਗੋਬਿੰਦ ਜੀ ਸੀਗੇ ਜੀ ਅਤੇ ਮਾਤਾ ਇਹਨਾਂ ਦੀ ਬੀਬੀ ਨਾਨਕੀ ਜੀ ਸੀਗੇ ਜੀ। ਪਹਿਲਾਂ ਆਪਾਂ ਇਹਨਾਂ ਟੌਪਿਕਾਂ ਬਾਰੇ ਵਿਸਥਾਰ ਸਹਿਤ ਚਰਚਾ ਕੀਤੀ ਸੀ। ਹੁਣ ਆਪਾਂ ਉਹਨਾਂ ਵਿੱਚੋਂ ਸ਼ਾਰਟ ਸ਼ਾਰਟ ਜਿਹੜੇ ਕੁਐਸਚਨ ਆਪਾਂ ਉਹ ਉਹਨਾਂ ਬਾਰੇ ਪੜ੍ਹਾਂਗੇ ਜੀ, ਜੋ ਆਪਾਂ ਸ਼ਾਰਟ ਕੁਐਸਚਨ ਉਹਦੇ ਵਿੱਚੋਂ ਬਣਦੇ ਸੀਗੇ ਉਸ ਟੌਪਿਕ ਵਿੱਚੋਂ। ਨੈਕਸਟ ਆਪਣਾ ਅਗਲਾ ਕੁਐਸਚਨ ਹੈ ਜੀ, ਇਹਨਾਂ ਦਾ ਬਚਪਨ ਦਾ ਕੀ ਨਾਮ ਸੀਗਾ ਜੀ? ਹਾਂਜੀ, ਇਹਨਾਂ ਦਾ ਬਚਪਨ ਦਾ ਗੁਰੂ ਤੇਗ ਬਹਾਦਰ ਜੀ ਦਾ ਨਾਮ ਤਿਆਗਮੱਲ ਸੀਗਾ। ਇਹਨਾਂ ਦੀ ਪਤਨੀ ਸੀਗੀ ਜੀ ਮਾਤਾ ਗੁਜਰੀ ਜੀ। ਕਿਹਦੀ? ਇਹ ਕਰਤਾਰਪੁਰ ਦੇ ਨਿਵਾਸੀ ਭਾਈ ਲਾਲ ਚੰਦ ਜੀ ਦੀ ਪੁੱਤਰੀ ਸੀਗੀ ਜੀ, ਪਤਨੀ ਸੀ ਮਾਤਾ ਗੁਜਰੀ ਜੀ। ਇਹਨਾਂ ਦੇ ਪੁੱਤਰ ਸੀਗਾ ਜੀ ਗੋਬਿੰਦ ਰਾਏ ਜਾਂ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਦੇ ਦੋ ਨਾਮ ਸੀ, ਗੋਬਿੰਦ ਰਾਏ ਵੀ ਕਹਿੰਦੇ ਸੀ, ਗੁਰੂ ਗੋਬਿੰਦ ਸਿੰਘ ਜੀ ਵੀ। ਅਤੇ ਇਹਨਾਂ ਦੇ ਗੁਰਗੱਦੀ ਜਿਹੜਾ ਸਮਾਂ ਸੀਗਾ ਜੀ 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਇਹ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ ਜੀ। ਗੁਰੂ ਤੇਗ ਬਹਾਦਰ ਜੀ 20 ਮਾਰਚ 1664 ਤੋਂ ਲੈ ਕੇ 1675 ਈਸਵੀ ਤੱਕ ਗੁਰਗੱਦੀ 'ਤੇ ਬਿਰਾਜਮਾਨ ਰਹੇ ਸੀਗੇ। ਇਹਨਾਂ ਦਾ ਜਿਹੜਾ ਸਮਕਾਲੀ ਮੁਗਲ ਬਾਦਸ਼ਾਹ ਸੀਗਾ ਜੀ, ਸਮਕਾਲੀ ਜਿਹੜਾ ਇਹਨਾਂ ਦਾ ਮੁਗਲ ਬਾਦਸ਼ਾਹ ਸੀਗਾ ਜੀ ਔਰੰਗਜ਼ੇਬ ਸੀਗਾ ਜੀ। ਔਰੰਗਜ਼ੇਬ ਨੇ ਇਹਨਾਂ ਨੂੰ ਸ਼ਹੀਦ ਕਰਵਾਇਆ ਸੀਗਾ। ਅਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਉੱਤਰਾਧਿਕਾਰੀ ਕੌਣ ਨਿਯੁਕਤ ਕੀਤਾ ਗਿਆ ਸੀ ਜੀ? ਉਹਨਾਂ ਦਾ ਆਪਣਾ ਹੀ ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ। ਜੋਤੀ ਜੋਤ ਕਦੋਂ ਸਮਾਏ ਜੀ ਸੀਗੇ ਜੀ? 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, ਜੋਤੀ ਜੋਤ ਕਦੋਂ ਸਮਾਏ ਸੀਗੇ ਜੀ ਇਹ? ਜੋਤੀ ਜੋਤ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਹਾਂਜੀ, ਜਿਹੜੀ ਇਹਨਾਂ ਨੇ ਸਥਾਪਨਾ ਕੀਤੀ ਸੀਗੀ ਜੀ, ਉਹ ਸਥਾਪਨਾ ਕੀਤੀ ਸੀ ਜੀ ਚੱਕ ਨਾਨਕੀ ਦੀ। ਚਾਂਦਨੀ ਚੌਂਕ ਲਿਖਿਆ ਗਿਆ, ਸੌਰੀ ਇੱਥੇ ਗਲਤ ਹੈ, ਇੱਥੇ ਸਥਾਪਨਾ ਗਾ। ਸਥਾਪਨਾ ਕਿਹੜੀ ਕੀਤੀ ਸੀ ਇਹਨਾਂ ਨੇ? ਚੱਕ ਨਾਨਕੀ ਦੀ ਕਰੀ ਸੀਗੀ ਰਾਜੇ।
ਚੱਕ ਨਾਨਕੀ ਅਨੰਦਪੁਰ ਸਾਹਿਬ। ਚੱਕ ਨਾਨਕੀ ਦਾ ਫਿਰ ਇਹਨਾਂ ਨੇ ਨਾਂ ਰੱਖਿਆ ਸੀਗਾ ਜੀ ਅਨੰਦਪੁਰ ਸਾਹਿਬ। ਚੱਕ ਨਾਨਕੀ ਸੀਗੇ। ਜਿਹੜੇ ਇਹਨਾਂ ਦੇ ਸ਼ਬਦ ਸੀਗੇ ਜੀ, 59 ਸ਼ਬਦ ਸੀਗੇ ਜੀ, 59, ਤੇ 15 ਰਾਗਾਂ ਵਿੱਚ ਕੀਤੀ ਗਈ ਸੀ ਜੀ ਇਹਨਾਂ ਦੇ ਸ਼ਬਦ ਸੀਗੇ ਜਿਹੜੇ। ਤੇ ਇਹਨਾਂ ਦੇ ਸ਼ਲੋਕ ਸੀਗੇ ਜੀ 57। ਕੁੱਲ ਬਾਣੀਆਂ ਇਹਨਾਂ ਦੀਆਂ 115 ਜਾਂ 116 ਪੰਨੇ ਆ ਜੀ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਦਰਜ ਨੇ। ਨੈਕਸਟ ਜੀ, ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਦਾ ਜਿਹੜਾ ਅੰਤਿਮ ਸੰਸਕਾਰ ਸੀਗਾ, ਅਨੰਦਪੁਰ ਸਾਹਿਬ ਵਿੱਚ ਕੀਤਾ ਗਿਆ ਸੀਗਾ ਜੀ। ਪਵਿੱਤਰ ਸੀਸ ਦਾ ਸੰਸਕਾਰ ਸੀਗਾ ਜੀ, ਉਹ ਅਨੰਦਪੁਰ ਸਾਹਿਬ ਵਿੱਚ ਹੋਇਆ ਸੀਗਾ। ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਦਾ ਸੰਸਕਾਰ ਹੈ ਜਿਹੜਾ, ਉਹ ਦਿੱਲੀ ਵਿੱਚ ਹੋਇਆ ਸੀਗਾ ਜੀ। ਨੈਕਸਟ ਜੀ, ਇਹਨਾਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਆ ਜੀ ਹੁਣ ਦਿੱਲੀ ਵਿੱਚ ਵੀ ਅਤੇ ਅਨੰਦਪੁਰ ਸਾਹਿਬ ਵਿੱਚ ਵੀ। ਨੈਕਸਟ ਆਪਣਾ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਧੜ ਨੂੰ ਉਠਾ ਕੇ ਲੈ ਕੇ ਜਾਣ ਵਾਲਾ ਸਿੱਖ ਕੌਣ ਸੀਗਾ ਜੀ? ਭਾਈ ਲੱਖੀ ਸ਼ਾਹ ਸੀਗਾ ਜੀ। ਜਿਹੜਾ ਧੜ ਨੂੰ ਲੈ ਕੇ ਗਿਆ ਸੀ, ਸਰੀਰ, ਗੁਰੂ ਸਾਹਿਬ ਜੀ ਦੇ ਸਰੀਰ ਨੂੰ ਲੈ ਕੇ ਗਿਆ ਸੀਗਾ ਧੜ ਨੂੰ, ਉਹ ਭਾਈ ਲੱਖੀ ਸ਼ਾਹ ਲੈ ਕੇ ਗਏ ਸਨ ਜੀ। ਲੱਖੀ ਸ਼ਾਹ ਨੇ ਫਿਰ ਆਪਣੇ ਘਰ ਵਿੱਚ ਹੀ ਉਹਨਾਂ ਦਾ ਸੰਸਕਾਰ ਕੀਤਾ ਸੀਗਾ ਜੀ। ਆਪਣੇ ਘਰ ਨੂੰ ਅੱਗ ਲਗਾ ਦਿੱਤੀ ਸੀ ਉਹਨਾਂ ਦਾ, ਗੁਰੂ ਸਾਹਿਬ ਜੀ ਦਾ ਸੰਸਕਾਰ ਕਰਨ ਲਈ ਲੱਖੀ ਸ਼ਾਹ ਨੇ। ਨੈਕਸਟ ਕਰਾਂਗੇ ਜੀ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਸੀਗਾ ਜੀ। ਸੀਸ ਨੂੰ ਲੈ ਕੇ ਜਾਣ ਵਾਲਾ ਕੌਣ ਸੀਗਾ? ਭਾਈ ਜੈਤਾ ਜੀ ਸੀਗੇ ਜੀ। ਅਤੇ ਧੜ ਨੂੰ ਲੈ ਕੇ ਜਾਣ ਵਾਲੇ ਕੌਣ ਸੀਗੇ? ਭਾਈ ਲੱਖੀ ਸ਼ਾਹ ਸੀਗੇ ਜੀ। ਅਤੇ ਸੀਸ ਨੂੰ ਲੈ ਕੇ ਜਾਣ ਵਾਲੇ ਭਾਈ ਜੈਤਾ ਜੀ ਸੀਗੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿਚਲਾ ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਜੀ। ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਜੈਜਾਵੰਤੀ ਰਾਗ ਆਉਂਦਾ ਜੀ, ਜੈਜਾਵੰਤੀ, ਉਹ ਰਾਗ ਸਿਰਫ ਗੁਰੂ ਤੇਗ ਬਹਾਦਰ ਜੀ ਨੇ ਹੀ ਵਰਤਿਆ ਹੈ। ਨੈਕਸਟ, ਆਪ ਜੀ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਮਦਮਾ ਸਾਹਿਬ ਤਖਤ ਤਲਵੰਡੀ ਸਾਬੋ ਸਥਾਨ ਉੱਪਰ ਭਾਈ ਮਨੀ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ ਗਈ ਸੀਗੀ ਜੀ। ਇਸ ਬੀੜ ਨੂੰ ਦਮਦਮੀ ਬੀੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ।